ਹਾਂਜੀ ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਂ ਕੀ ਬੇਬੇ ਤੁਹਾਡਾ?
ਸੁਰਜੀਤੋ ਹੈ ਜੀ ਫਿਰ।
ਸੁਰਜੀਤੋ।
ਹਾਂਜੀ।
ਉਮਰ ਕਿੰਨੀ ਤੁਹਾਡੀ?
ਉਮਰ ਕਾ ਨਹੀਂ ਵੀ ਮੈਨੂੰ ਪਤਾ ਹੈ।
ਜਦ ਹੱਲੇ ਹੋਏ ਸੀ ਜਦ ਕਿੰਨੀ ਕੁ ਸੀ?
ਮੈਂ ਇਹ ਕੁੜੀ ਵਰਗੀ ਸੀ।
ਉਹ ਕੁੜੀ ਜਿੰਨੇ ਸੀਗੇ।
ਹਾਂ।
ਨੱਬੇ ਕੁ ਸਾਲ ਦੀ ਉਮਰ ਹੋ ਗਈ ਤੁਹਾਡੀ। ਹੂੰ।
ਹੋ ਗਈ, ਹਾਂਜੀ।
ਅੱਛਾ, ਪਿਓਕੇ ਕਿੱਥੇ ਸੀ ਤੁਹਾਡੇ?
ਕੜੂ ਵਾਲਾ।
ਹੈਂ?
ਕੜੂ ਵਾਲਾ।
ਕੜੂਆ?
ਕੜੂ ਵਾਲਾ।
ਕੜੂ ਵਾਲਾ, ਉਹ ਕਿੱਥੇ ਪੈਂਦਾ?
ਉਹ ਪੈਂਦਾ ਉੱਪਰ।
ਉੱਪਰ ਨਾਲਾਗੜ੍ਹ ਸਾਈਡ।
ਹਾਂ। ਹਾਂਜੀ।
ਹੂੰ, ਲਓ ਬਹੁਤ ਵਧੀਆ। ਤੁਸੀਂ ਤਾਂ ਫਿਰ ਸਾਰਾ ਪੁਰਾਣਾ ਜ਼ਮਾਨਾ ਦੇਖਿਆ ਹੋਇਆ ਹੈ।
ਹੋਰ ਭਾਈ।
ਹੂੰ, ਹੁਣ ਸਿਹਤ ਕਿੱਦਾਂ ਰਹਿੰਦੀ ਹੈ?
ਠੀਕ ਹੈ।
ਠੀਕ ਹੈ।
ਹਾਂ।
ਆਹ ਦੇਖੋ ਜੀ, ਨੱਬੇ ਪਲੱਸ ਹੈ ਮਾਤਾ ਜੀ ਔਰ ਕਹਿੰਦੇ ਜੀ ਸਿਹਤ ਬਿਲਕੁਲ ਠੀਕ ਹੈ ਜੀ। ਐਦਾਂ ਬਣਦੀ ਜੀ ਗੱਲ ਜੀ। ਆਹ ਵੀਡੀਓ ਬੜਾ ਖਾਸ ਹੈ, ਦੇਖੀ ਜਾਇਓ ਜੀ। ਅੱਛਾ ਬੇਬੇ ਜੀ, ਇਹ ਦੱਸੋ, ਅ, ਜਦ ਤੁਹਾਡਾ ਵਿਆਹ ਹੋਇਆ ਸੀਗਾ?
ਜਾਂ ਤਾਂ ਅਸੀਂ ਹੈ ਜੀ ਸੀ।
ਇੰਨੀ ਕੁ ਕੁੜੀ ਜਿੱਡੇ ਸੀ?
ਹਾਂ।
ਆਇਓ ਜਰਾ ਇੱਧਰ ਨੂੰ ਆਇਓ ਜਰਾ। ਆਹ ਦੇਖੋ, ਇੰਨੀ ਇੰਨੇ ਕੁ ਸੀਗੇ ਤੁਸੀਂ ਜਦ ਤੁਹਾਡਾ ਵਿਆਹ ਹੋਇਆ?
ਹਾਂ।
ਇਹ ਛੋਟੀ ਛੋਟੀਆਂ ਦੇ ਵਿਆਹ ਹੋ ਜਾਂਦੇ ਸੀ?
ਮੈਂ ਫਿਰ ਕਈ ਸਾਲ ਤੇ ਭੇਜਣੀ ਮਕਲਾਵਾ।
ਅੱਛਾ, ਕਈ ਸਾਲ।
ਹਾਂ। ਹਾਂ।
ਅੱਛਾ
ਨੌਵੇਂ ਸਾਲ ਮੈਂ ਦਿੱਤੇ ਮਕਲਾਵਾ ਵੀ।
ਅੱਛਾ ਅੱਛਾ, ਜਦ ਇੱਦਾਂ ਹੀ ਚੱਲਦਾ ਸੀਗਾ ਹੈਂ?
ਹਾਂਜੀ।
ਹੂੰ, ਠੀਕ ਹੈ। ਤੇ ਬਾਪੂ ਜੀ ਦਾ ਨਾਮ ਕਿਆ ਸੀਗਾ?
ਬਚਨ ਸਿੰਘ।
ਬਚਨ ਸਿੰਘ। ਨਾਂ ਲੈ ਲੈਂਦੇ ਨਾਂ?
ਹਾਂਜੀ।
ਹਾਂ, ਨਾਂ ਤਾਂ ਲੈ ਲੈਂਦੇ ਆ। ਕਿੰਨੀਆਂ ਭੈਣਾਂ ਸੀਗੀਆਂ ਤੁਸੀਂ?
ਦੋ ਤੀਆਂ।
ਦੋ ਭੈਣਾਂ, ਤੇ ਭਾਈ?
ਭਾਈ ਤਿੰਨ ਚਾਰ।
ਤਿੰਨ ਚਾਰ। ਉਹ ਪੜ੍ਹੇ ਸਾਰੇ?
ਪੜ੍ਹੇ ਵੀ।
ਉਹ ਪੜ੍ਹੇ। ਅੱਛਾ, ਭੈਣਾਂ ਦੇ ਨਾਂ ਦੱਸੋ ਆਪਣੀਆਂ ਦੇ।
ਉਹ ਮਰ ਗਈ, ਉਹ ਤਾਂ ਮਰ ਗਈ ਹੁਣ।
ਨਾਂ ਤਾਂ ਦੱਸ ਦਿਓ, ਨਾਂ ਤਾਂ ਯਾਦ ਹੋਣੇ ਤੁਹਾਨੂੰ।
ਗੀਤੋ ਦਾ ਇੱਕ ਦਾ।
ਗੀਤੋ, ਦੂਈ?
ਦੂਈ ਕਾ ਨਾਮ ਨਹੀਂ, ਛੋਟੀ ਜਿਹੀ ਤੀ ਉਹ।
ਰੋਟੀ ਰਾਟੀ ਬਣਾ ਲੈਂਦੇ ਤੁਸੀਂ?
ਹਾਂਜੀ।
ਹੁਣ ਵੀ ਬਣਾ ਲੈਂਦੇ?
ਬਣਾ ਲੈਂਦੇ।
ਅੱਛਾ, ਹੂੰ, ਦਾਲ ਦੂਲ ਬਣਾ ਲੈਂਦੇ?
ਸਭ ਕੁ ਬਣਾ ਲੈਂਦੇ।
ਅੱਛਾ, ਮਾਂਹ ਦੀ ਦਾਲ ਕਿੱਦਾਂ ਰਿੰਨ੍ਹਦੇ?
ਉਹ ਚੁੱਲ੍ਹੇ ਪਰ ਧਰ ਲੈਣੀ, ਫਿਰ ਅਸੀਂ ਤਾਂ ਰਿੱਝ ਜਾਣੀ।
ਅੱਛਾ, ਚੁੱਲ੍ਹੇ ਪਰ ਧਰ ਕੇ।
ਹਾਂ। ਹਾਂ।
ਹਾਂ, ਕਿੱਦਾਂ ਬਣਾਉਂਗੇ ਦੱਸਿਓ?
ਬਸ ਫਿਰ ਜਰੀ ਜੀ ਜਾਣੀ ਜਾਂ ਤਾਰ ਲੈਣੀ।
ਅੱਛਾ, ਫਿਰ ਤੁੜਕਾ?
ਹਾਂ। ਤੜਕਾ ਲਾ ਲੈਣਾ।
ਅੱਛਾ, ਤੁੜਕਾ ਕਾਹਦਾ ਕਾਹਦਾ ਲਾਣਾ?
ਘੀ ਦਾ ਲਾ ਲੈ ਚਾਹੇ, ਚਾਹੇ ਤੇਲ ਦਾ ਲਾ ਲੈ।
ਅੱਛਾ। ਹੂੰ। ਅੱਛਾ, ਤੁਹਾਡੇ ਪਿੰਡ ਦੇ ਵਿੱਚ ਇੱਥੇ ਆਪਣਾ ਡਾਚੀਆਂ ਡੂਚੀਆਂ ਰੱਖੀਆਂ ਹੋਈਆਂ?
ਬਾਬਾ ਰੱਖੀ ਵੀ ਹੋਣੀ, ਮੈਨੂੰ ਕਿਆ ਪਤਾ ਹੈ।
ਅੱਛਾ, ਤੁਹਾਨੂੰ ਨਹੀਂ ਪਤਾ?
ਨਾ, ਮੈਂ ਤਾਂ ਅੱਜ ਹੀ ਆਈ ਉਰੇ।
ਅੱਜ ਹੀ ਆਏ ਤੁਸੀਂ?
ਹਾਂਜੀ।
ਕਿੱਥੇ ਗਏ ਸੀ ਤੁਸੀਂ?
ਉਹ ਕਹੀ ਤੀ ਗਈ ਜੀ।
ਪਿਓਕੇ ਗਏ ਹੋਏ ਸੀਗੇ?
ਹਾਂ।
ਹੂੰ, ਕਿੰਨੇ ਦਿਨ ਲਾਏ ਪਿਓਕੇ?
ਅੱਠ ਨੌ ਦਿਨ ਲਾਏ।
ਅੱਠ ਨੌ ਦਿਨ। ਕਿੱਦਾਂ ਗਏ, ਕਿ- ਅਹ ਕਿੱਥੋਂ ਗਏ, ਬੱਸ ਕਿੱਥੋਂ ਲਈ ਤੁਸੀਂ?
ਬਸ ਜੀ, ਅਸੀਂ ਗੱਡੀ ਮਾ ਗਏ।
ਆਪਣੀ ਗੱਡੀ 'ਚ ਗਏ?
ਹਾਂ।
ਹਾਂ, ਫਿਰ ਤਾਂ ਠੀਕ ਹੈ। ਸਾ ਅੱਠ ਦਿਨ ਲਾਏ ਤੁਸੀਂ, ਫਿਰ ਛੱਡ ਕੇ ਕੌਣ ਗਿਆ ਤੁਹਾਨੂੰ?
ਹਾਂ। ਭਾਈ ਉਹ ਛੱਡ ਗਿਆ।
ਭਾਈਓ ਛੱਡ ਗਿਆ ਇੱਥੇ।
ਹਾਂ।
ਹੂੰ, ਠੀਕ ਠਾਕ ਹੈ ਉੱਥੇ ਸਾਰੇ?
ਠੀਕ ਹੈ।
ਐਨ ਵਧੀਆ?
ਵਧੀਆ।
ਹੂੰ, ਕਿੱਦਾਂ ਰਿਹਾ? ਵੈਸੇ ਹੀ ਗਏ ਸੀ, ਕਿਸ ਤਰ੍ਹਾਂ?
ਹਾਂਜੀ।
ਵੈਸੇ ਹੀ ਗਏ ਸੀਗੇ ਕਿ?
ਗੱਡੀ ਮੈਂ ਗਏ ਸੀ।
ਨਹੀਂ, ਕਿਉਂ ਗਏ ਤੇ?
ਉਹੀ ਗਏ ਤੇ ਉਹਨੇ ਮੇਰੇ ਭਾਈ ਨੇ ਭੰਡਾਰਾ ਕਰਨਾ ਤਾ।
ਅੱਛਾ, ਕਾਹਦਾ ਭੰਡਾਰਾ?
ਜੱਗ ਦਾ।
ਅੱਛਾ।
ਤਾਂ ਗਏ ਸੀ।
ਹੂੰ, ਅੱਛਾ, ਠੀਕ ਹੈ।
ਚਲੋ ਵਧੀਆ, ਆਪਣਾ ਟਾਈਮ ਵੀ ਅ, ਲਾਏ ਉੱਥੇ ਤੁਸੀਂ ਸੱਤ ਅੱਠ ਦਿਨ ਲਾਏ।
ਠੀਕ ਹੈ, ਚਾਹੇ ਉੱਥੇ ਤਾਂ ਬੈਠੀ ਹੋ ਮਹੀਨਾ।
ਅੱਛਾ, ਮਹੀਨਾ ਚਾਹੇ ਬੈਠੇ ਰਹੋ ਹੈਂ।
ਹੂੰ। ਹਾਂ।
ਹੂੰ, ਠੀਕ ਹੈ।
ਭਾਈ ਠੀਕ ਹੈ।
ਅੱਛਾ, ਦਿਲ ਇੱਥੇ ਲੱਗਦਾ ਕਿ ਉੱਥੇ ਲੱਗਦਾ?
ਦਿਲ ਉਰੇ ਵੀ ਲੱਗਦਾ, ਉੱਥੇ ਵੀ ਲੱਗਦਾ।
ਉੱਥੇ ਵੀ ਲੱਗਦਾ, ਇੱਥੇ ਵੀ ਲੱਗਦਾ।
ਹਾਂ, ਉੱਥੇ ਤਾਂ ਜ਼ਿਆਦਾ ਲੱਗੇ।
ਅੱਛਾ, ਉੱਥੇ ਜ਼ਿਆਦਾ ਲੱਗ, ਪਿਓਕੇ ਤਾਂ ਜ਼ਿਆਦਾ ਲੱਗਦਾ ਹੀ ਹੈ।
ਹਾਂ।
ਹਾਂ, ਪਿਓਕੇ ਤਾਂ ਜ਼ਿਆਦਾ ਹੀ ਲੱਗਣਾ ਫਿਰ।
ਹਾਂ। ਹਾਂ।
ਹੂੰ, ਉਮਰ ਜਿੰਨੀ ਮਰਜ਼ੀ ਹੋ ਜਾਵੇ ਜੀ, ਪਿਓਕੇ ਪਿਓਕੇ ਹੀ ਹੈ ਜੀ। ਆ ਆ ਹੈ ਜੀ ਅਸਲੀ ਗੱਲ, ਕਰਿਓ ਕਮੈਂਟ ਜੀ।
ਹਾਂ।
ਹੂੰ, ਪਿਓਕੇ ਤਾਂ ਪਿਓਕੇ ਹੀ ਹੁੰਦੇ ਆ ਜੀ।
ਹਾਂਜੀ। ਓਕੇ।
ਹੂੰ, ਲਾ ਠੀਕ ਹੈ। ਫਿਰ ਪੂਰੀ ਸੇਵਾ ਸੁਵਾ ਕੀਤੀ ਭਾਈਆਂ ਨੇ?
ਬਥੇਰੀ।
ਹਾਂ, ਰੱਖੜੀਆਂ ਰੱਖੜੀਆਂ ਉੱਥੇ ਗਏ ਸੀ?
ਹਾਂਜੀ।
ਰੱਖੜੀ ਉੱਥੇ ਕੀਤੀ ਹੈ।
ਹਾਂਜੀ।
ਹੂੰ, ਠੀਕ। ਅੱਛਾ ਬੇਬੇ, ਦਾਲ ਦੂਲ ਤਾਂ ਬਣਾਉਂਦੇ, ਸਾਗ ਸੂਗ ਵੀ ਰਿੰਨ ਲੈਂਦੇ?
ਹਾਂਜੀ।
ਹੁਣ ਵੀ ਰਿੰਨ ਲੈਂਦੇ ਤੁਸੀਂ?
ਰਿੰਨ ਲੈਂਦੇ।
ਕਿੱਦਾਂ ਰਿੰਨੂਗੇ ਸਾਗ, ਦੱਸਿਓ?
ਸਾਗ ਰਿੰਨ ਲੈਣਾ, ਤੋੜ ਲਿਆਉਣਾ।
ਹੂੰ।
ਤੋੜ ਕੇ ਫਿਰ ਚੀਰ ਲੈਣਾ।
ਅੱਛਾ।
ਚੀਰ ਕੇ ਧੋ ਕੇ ਫਿਰ ਬਣਾ ਲੈਣਾ।
ਹੂੰ।
ਹਾਂ।
ਧੋ ਕੇ ਬਣਾ ਲੈਣਾ। ਕਿਆ ਕੁਛ ਪਾਣਾ ਸਾਗ 'ਚ?
ਜੋ ਮਰਜ਼ੀ ਪਾ ਲੈ, ਗਠੇ ਪਾ ਲੈ, ਆਲੂ ਪਾ ਲੈ।
ਆਲੂ ਵੀ ਸਾਗ 'ਚ ਪਾ ਲੈਂਦੇ?
ਨਾ, ਆਲੂ ਤਾਂ ਨਹੀਂ ਪਾਉਂਦੇ ਹੈ, ਗਠੇ ਪਾ ਲੈਂਦੇ ਸਾਗ।
ਗਠੇ।
ਹਾਂ।
ਅੱਛਾ, ਤੜਕਾ ਤੜਕਾ ਲਾ ਕੇ।
ਤੜਕਾ ਲਾ ਕੇ।
ਅੱਛਾ, ਪਾਲਕ ਪੁਲਕ ਵੀ ਪਾਉਂਦੇ?
ਪਾਲਕ ਵੀ ਪਾ ਲੈਂਦੇ।
ਹਾਂ, ਦੱਸੋ ਫਿਰ ਸਾਰਾ ਸਮਾਨ ਦੱਸੋ, ਕਿਆ ਕੁਛ ਪਾਉਂਦੇ ਆ?
ਭੰਗ ਵੀ ਪਾ ਲੈਂਦੇ।
ਭੰਗ?
ਹਾਂ।
ਭੰਗ ਵਾਲਾ ਸਾਗ, ਆ ਕਮਾਲ ਕਰਤੀ ਲੈ ਜੀ ਬੇਬੇ ਨੇ, ਭੰਗ ਵਾਲਾ ਸਾਗ ਜੀ। ਲਓ ਜੀ, ਆਹ ਦੇਖੋ ਜੀ, ਭੰਗ ਵਾਲਾ ਸਾਗ ਬਣਾਉਂਦੇ ਆ ਤੁਸੀਂ?
ਹਾਂਜੀ।
ਜਿੱਦਣ ਬਣਾਓ ਸਾਨੂੰ ਦੱਸਿਓ ਜ਼ਰੂਰ, ਆਉਂਗੇ ਅਸੀਂ।
ਅੱਛਾ ਜੀ।
ਭੰਗ ਚੜ੍ਹਦੀ ਤਾਂ ਨਹੀਂ ਫਿਰ?
ਨਾ।
ਅੱਛਾ, ਭੰਗ ਵਾਲਾ ਸਾਗ ਬਣਾਉਂਦੇ ਜੀ? ਹੈ ਜੀ?
ਨਹੀਂ ਜੀ, ਜਦ ਇਹ ਤਾਂ ਉਦਾਂ ਹੀ ਦਿਮਾਗ ਨਹੀਂ ਕਿਸੇ।
ਅੱਛਾ, ਭੰਗ ਵਾਲਾ ਸਾਗ ਬਣਾ ਲੈਂਦੇ ਹੈ।
ਬਣਾ ਤਾਂ ਲੈਂਦੇ ਭਾਈ।
ਅੱਛਾ, ਹੋਰ ਕਿਆ ਪਾਣਾ? ਭੰਗ ਵੀ ਪਾ ਲਈ, ਚਲੋ ਹੋਰ।
ਗਠਾ ਪਾ ਲੈਣਾ।
ਅੱਛਾ, ਹੂੰ।
ਲਸਣ ਪਾ ਲੈਣਾ।
ਲਸਣ ਪਾ ਲੈਣਾ।
ਹਾਂ।
ਆਲਣ?
ਆਲਣ ਵੀ ਪਾਉਣਾ।
ਕਾਹਦਾ?
ਮੱਕੀ ਦਾ।
ਮੱਕੀ ਦਾ।
ਹਾਂ।
ਅੱਛਾ, ਕਿੰਨੀ ਕੁ ਦੇਰ ਰਿੰਨਣਾ ਫਿਰ ਉਹਨੂੰ?
ਨਹੀਂ ਕਹਿਣਾ ਜਦ ਨਹੀਂ ਜਾਣਾ ਤਾਂ ਤਾਂ ਨਾ।
ਅੱਛਾ, ਫੇਰ ਉਹ ਤੇ ਬਾਅਦ?
ਹਾਂ। ਉਹਦੇ ਬਾਅਦ ਫਿਰ ਤੜਕਾ ਲਾ ਲੈਣਾ।
ਘੋਟਦੇ ਕਾਹਦੇ ਗਾਲੇ ਤੁਸੀਂ?
ਸਾਗ ਉਹ ਸਾ ਉਹ ਹੈ ਸਬਜ਼ੀ ਹੈ, ਸਾਗ ਹੈਗੀ।
ਮਸ਼ੀਨ?
ਨਹੀਂ, ਕੜਛੀ ਹੈਗੀ ਹੈ ਕਾਠ ਦੀ।
ਅੱਛਾ, ਕਾਠ ਦੀ ਕੜਛੀ ਹੈਗੀ ਹੈ ਇੱਥੇ?
ਹਾਂਜੀ।
ਹੈਗੀ ਹੈ ਬੱਚੇ? ਅੱਛਾ, ਕਾਠ ਦੀ ਕੜਛੀ ਨਾਲ ਘੋਲਦੇ ਆ।
ਹਾਂਜੀ।
ਹੂੰ, ਅਦੋ ਜੀ, ਕਾਠ ਦੀ ਕੜਛੀ ਨਾਲ ਘੋਟਦੇ ਆ ਜੀ ਸਾਗ ਬੇਬੇ ਜੀ, ਕਮਾਲ ਦੀ ਗੱਲ ਹੈ।
ਹਾਂ।
ਹੂੰ, ਅੱਛਾ, ਕਈ ਤਾਂ ਕਹਿੰਦੇ ਘੋਟਣਾ ਹੁੰਦਾ, ਉਹਦੇ ਉਹਦੇ ਨਾਲ ਘੋਟਦੇ ਆ।
ਉਹਦਾ ਨਹੀਂ ਘੋਟ ਹੁੰਦਾ ਇੰਨਾ।
ਅੱਛਾ।
ਹਾਂ, ਕੜਛੀ ਨਾਲ ਕੰਮ ਨਾ ਘੋਟ।
ਹਾਂ, ਕੜਛੀ ਗੱਲ ਜ਼ਿਆਦਾ ਘੋਟ ਹੁੰਦਾ ਫਿਰ ਵਧੀਆ। ਫਿਰ ਉੱਪਰ ਫਿਰ ਮੱਖਣੀ ਮੁਖਣੀ?
ਮੱਖਣੀ ਜਦ ਖਾਣਾ ਖਾ ਲਾ ਲਓ ਮੱਖਣੀ।
ਅੱਛਾ।
ਹਾਂ। ਨਹੀਂ ਤੜਕਾ ਲਾ ਲਓ।
ਹੂੰ। ਤੜਕਾ ਲਾ ਲਓ।
ਹਾਂ।
ਮੱਕੀ ਦੀ ਰੋਟੀ ਕਿ ਕਣਕ ਦੀ?
ਮੱਕੀ ਕੀ ਖਾਣੀ ਮੱਕੀ ਕੀ ਖਾ ਲੈ, ਕਣਕ ਕੀ ਖਾਣੀ ਕਣਕ ਕੀ ਖਾ ਲੈ।
ਅਸੀਂ ਆਉਣਾ ਤੁਹਾਡੇ ਕੋਲ ਜਿੱਦਣ ਸਾਗ ਬਣਾਉਣਾ ਭੰਗ ਵਾਲਾ।
ਅੱਛਾ।
ਭੰਗ ਵਾਲਾ ਸਾਗ।
ਅੱਛਾ।
ਭੰਗ ਲੈ ਕੇ ਆਉਣੀ ਕਿ ਤੁਹਾਡੇ ਕੋਲ ਹੈਗੀ ਇੱਥੇ?
ਭਾਈ ਅੱਗੇ ਦੇ ਖੇਤਾਂ ਮੈਂ ਹੈ ਤੀ।
ਅੱਛਾ।
ਹੂੰ।
ਹੂੰ, ਲਓ ਆ ਤਾਂ ਭੰਗ ਵਾਲਾ ਸਾਗ ਤਾਂ ਪਹਿਲੀ ਵਾਰ ਸੁਣਿਆ ਸੀ।
ਨਾ ਬਣੇ ਕੰਮ ਕਾਰ।
ਹਾਂ। ਹੈ?
ਬਣੇ ਕੰਮ ਕਾਰ।
ਬਹੁਤ ਅੱਛਾ ਕੰਮ ਦਾ ਹੁੰਦਾ ਭੰਗ ਵਾਲਾ ਸਾਗ।
ਹੋਰ।
ਕਮਾਲ ਦੀ ਗੱਲ ਹੈ।
ਹਾਂਜੀ।
ਲਓ ਜੀ, ਜੇਕਰ ਕਿਸੇ ਨੇ ਖਾਧਾ ਹੋਇਆ ਭੰਗ ਵਾਲਾ ਸਾਗ ਤਾਂ ਜਰੂਰ ਕਰਿਓ ਕਮੈਂਟ ਜੀ। ਬੇਬੇ ਕਹਿੰਦੇ ਭੰਗ ਵਾਲਾ ਸਾਗ ਜੀ, ਕਮਾਲ ਦੀ ਗੱਲ ਹੈ। ਕੈਮਰਾਮੈਨ ਇਹ ਤਾਂ ਹੱਸੀ ਜਾਂਦਾ ਮੁੰਡਾ, ਕਹਿੰਦਾ ਕਹਿੰਦਾ ਭੰਗ ਵਾਲਾ ਸਾਗ ਤਾਂ ਪਹਿਲੀ ਵਾਰ ਸੁਣਿਆ ਮੈਂ। ਹੂੰ, ਇੱਧਰ ਪਿੰਡਾਂ 'ਚ ਬਣਾਉਂਦੇ ਹੋਣੇ ਮਾਜਰੀ ਮੁਜਰੀ ਕਕੌਟ 'ਚ ਹੈ?
ਹੋਰ ਬਣਾਉਂਦੇ ਸਾਰੇ।
ਅੱਛਾ ਅੱਛਾ ਅੱਛਾ, ਫਿਰ ਅ, ਭੰਗ ਵਾਲਾ ਸਾਗ ਬਣਾ ਲਿਆ ਆਪਾਂ ਨੇ, ਬਾਥੂ ਬੁੱਥ ਵੀ ਪਾਉਂਦੇ ਨਾਲ?
ਹਾਂ। ਹਾਂਜੀ।
ਭੰਗ ਕਿੰਨੀ ਕੁ ਪਾਉਣੀ ਹੈ ਵਿੱਚ ਸਾਗ 'ਚ?
ਇੰਨੀ ਕੁ ਪਾ ਲਈ।
ਕਿੰਨੀ ਕੁ?
ਥੋੜ੍ਹੀ ਜਿਹੀ।
ਅੱਛਾ, ਥੋੜੀ ਜਿਹੀ ਪਾ ਲੈਣੀ ਹੈ।
ਹੂੰ।
ਹੂੰ, ਫਿਰ ਕੌੜਾ ਨਹੀਂ ਹੋ ਜਾਂਦਾ?
ਨਾ।
ਅੱਛਾ ਅੱਛਾ, ਭੰਗ ਚੜ੍ਹਦੀ ਨਹੀਂ ਫਿਰ?
ਨਹੀਂ।
ਚੜ੍ਹਦੀ ਨਹੀਂ ਹੈ, ਅੱਛਾ ਥੋੜੀ ਪਾਉਣੀ ਹੈ।
ਹਾਂ।
ਹੂੰ, ਲਓ ਜੀ, ਬੇਬੇ ਨੇ ਤਾਂ ਕਮਾਲ ਕਰਤੀ ਅੱਜ ਤਾਂ। ਤੁਸੀਂ ਜਿਹੜੀ ਆ ਗੱਲ ਦੱਸੀ ਨਾ ਜੀ, ਇਹ ਤਾਂ ਸੁਣੀਓ ਨਹੀਂ ਪਹਿਲਾਂ, ਕਈਆਂ ਨੇ ਨਹੀਂ ਸੁਣੀ।
ਹਾਂ।
ਬੇਬੇ, ਵਿਆਹ ਦਾ ਯਾਦ ਹੈ ਤੁਹਾਡਾ ਜਦ ਵਿਆਹ ਹੋਇਆ ਤਾਂ?
ਹਾਂਜੀ। ਹਾਂਜੀ।
ਅੱਛਾ, ਕਿੰਨੇ ਦਿਨ ਰਹੀ ਤੀ ਜੰਨ?
ਜੰਨ ਤਾਂ ਦੂਏ ਦਿਨ ਵੇਚਤੀ ਸੀ।
ਅੱਛਾ, ਦੂਏ ਦਿਨ ਭੇਜਤੀ ਸੀ।
ਹਾਂਜੀ।
ਅੱਛਾ, ਤੁਸੀਂ ਬਾਅਦ ਚ ਤੇ ਗਏ ਫਿਰ ਹੈਂ?
ਨੌ ਸਾਲ ਤੇ ਦਿੱਤੇ ਮਕਲਾਬਾ ਫਿਰ।
ਨੌ ਸਾਲ ਤੇ ਦਿੱਤਾ ਮਕਲਾਵਾ।
ਹਾਂ।
ਅੱਛਾ, ਜੰਨ ਦੀ ਸੇਵਾ ਸੁਵਾ ਕੀਤੀ ਕਿ ਨਹੀਂ?
ਹਾਂਜੀ, ਬਥੇਰੀ।
ਕਿਆ ਬਣਾਇਆ ਸੀ?
ਬਾਈ ਜਾਂ ਕੜਾਹ ਵੀ ਬਣਾ ਦਿੰਦੇ ਤੇ ਔਰ ਦੂਆ ਵੀ ਚੌਲ ਵੀ ਬਣਾ ਲੈਂਦੇ।
ਅੱਛਾ। ਚੌਲ ਵੀ ਬਣਾ ਲੈਂਦੇ ਸੀਗੇ। ਅੱਛਾ, ਹੋਰ ਫਿਰ ਕਿੱਦਾਂ ਅ, ਖਿਲਾਉਂਦੇ ਖਲਾਉਂਦੇ ਕਿੱਦਾਂ ਸੀ ਜੰਜ ਨੂੰ?
ਜੰਝ ਨੂੰ ਖਿਲਾਉਂਦੇ ਫਿਰ ਕਣੇ ਬਿਠਾ ਕੇ।
ਅੱਛਾ।
ਜੰਝ ਬਿਠਾ ਦੇਣੀ ਕੋਰੇ ਪਰ।
ਅੱਛਾ।
ਕੋਰੇ ਪਰ ਬਿਛਾ ਕੇ ਫਿਰ ਜੰਝ ਰੋਟੀ ਦੇ ਦੇ।
ਅੱਛਾ।
ਫਿਰ ਦੁਨੀਆ ਬਾਤ ਕਰ ਕਰ ਦੇਣੀ ਵੀ।
ਹੂੰ, ਅੱਛਾ, ਰਾਤ ਨਹੀਂ ਰਹਿੰਦੀ ਸੀ?
ਰਾਤ ਤਾਂ ਰਹਿ ਜਾਂਦੀ ਸੀ।
ਰਹਿ ਜਾਂਦੇ ਸੀ।
ਹਾਂ।
ਹੂੰ, ਅੱਛਾ, ਇੱਥੇ ਤੇ ਗਏ ਸੀ ਜਾਂਦਾ ਆਹੀ ਪਿੰਡ ਤੇ ਮਾਜਰੀ ਤੇ ਕਿ ਕਿਤੇ ਹੋਰ ਰਹਿੰਦੇ ਸੀਗੇ ਬਾਪੂ?
ਨਾ ਜੀ, ਮੇਰਾ ਪਿੰਡ ਕੜੂ ਵਾਲਾ ਹੈ।
ਉਹ ਤਾਂ ਤੁਹਾਡੇ ਪਿਓ ਕੇ ਐ।
ਆਹੋ।
ਸਹੁਰੇ?
ਸਾਰੇ ਬਰਦਾਰ ਹੈ।
ਬਰਦਾਰ ਹੈ, ਤਾਂ ਹੀ ਸਹੀ ਪੁੱਛਿਆ ਮੈਂ। ਬਰਦਾਰ ਤੇ ਗਈ ਤੁਹਾਡੇ ਉੱਥੇ ਪੇਕੇ ਪਿੰਡ ਹੈ ਨਾ?
ਹਾਂਜੀ।
ਕੜੂਵਾਲ?
ਹਾਂ, ਕੜੂ ਵਾਲਾ।
ਕੜੂਵਾਲ, ਠੀਕ ਹੈ। ਹੂੰ, ਕਿੰਨੇ ਕੁ ਜਾਣੇ ਆਏ ਤੇ?
ਤਕੜੇ ਤੇ ਆਏ ਬਾਈ।
ਤਕੜੇ?
ਹਾਂ।
ਕਿੰਨੇ ਕੁ ਖਾਸੇ ਆਏ ਤੇ?
ਹਾਂ।
ਹੂੰ।
ਵੀਹ ਪੱਚੀ ਤੇ।
ਵੀਹ ਪੱਚੀ ਆਏ ਵੇ ਤੇ।
ਹੂੰ।
ਹੂੰ, ਠੀਕ ਹੈ। ਹੂੰ, ਫਿਰ ਤਾਂ ਰੌਣਕ ਬਹੁਤ ਲੱਗੀ ਹੋਣੀ।
ਹੋਰ ਬਥੇਰੀ ਲੱਗੇ ਸੀ ਰੌਣਕ ਬਾਈ।
ਗੀਤ ਗੂਤ?
ਬਥੇਰੇ ਗਾਣੇ ਸੀ।
ਅੱਛਾ, ਕੋਈ ਯਾਦ ਹੈ ਤੁਹਾਨੂੰ?
ਹਾਂ। ਉਹ ਯਾਦ ਤਾਂ ਹੈ ਬਾਈ, ਹੁਣ ਬਾਹ ਵਕਤ।
ਸੁਣਾ ਦਿਓ ਇੱਕ ਅੱਧਾ। ਚਰਖਾ ਚੁਰਖਾ ਚਲਾਇਆ?
ਚਰਖਾ ਬਥੇਰਾ ਚਲਾਇਆ।
ਅੱਛਾ, ਕਿਆ ਕਿਆ ਹੁੰਦਾ ਚਰਖੇ 'ਚ?
ਹਾਂ। ਚਰਖੇ ਵਿੱਚ ਹੁੰਦੀ ਗੁੱਡੀਆਂ।
ਗੁੱਡੀਆਂ, ਹੋਰ?
ਉਹ ਹੁੰਦੀ ਹੈ ਗੂੜਾ।
ਅੱਛਾ, ਹੋਰ?
ਹੋਰ ਮਾਲ।
ਮਾਗਲ। ਅੱਛਾ, ਹੋਰ?
ਬਾ ਹੋਰ ਤਾਂ ਕਿਆ ਹੋਣਾ।
ਅੱਛਾ, ਫਿਰ ਚਰਖਾ ਸੂਤ ਸਾਤ ਕਿੱਥੋਂ ਲਿਆਉਂਦੇ ਸੀ, ਕਿੱਦਾਂ ਕਰਦੇ ਸੀਗੇ?
ਸੂਟ ਆਪਣਾ ਕੱਤ ਲੈਣਾ।
ਅੱਛਾ।
ਜੀ ਲੈਣਾ, ਕੱਪੜਾ ਕੁੱਪੜਾ ਬਟਾ ਲੈਣਾ ਫਿਰ।
ਅੱਛਾ।
ਕੱਪੜਿਆਂ ਵਾਲੇ ਤੇ।
ਕੱਪੜਿਆਂ ਵਾਲੇ ਤੇ ਕੱਪੜਾ ਵਟਾ ਲੈਣਾ।
ਹਾਂਜੀ।
ਹਾਂ, ਅੱਛਾ, ਕ- ਕਿਸ ਤਰ੍ਹਾਂ ਇਕੱਲੇ ਬੈਠ ਕੇ ਕਰਦੇ ਸੀ, ਕਿ- ਕਿਸ ਤਰ੍ਹਾਂ ਸਾਰੇ ਬਹਿੰਦੀਆਂ ਸੀਗੀਆਂ?
ਬਹਿ ਗਏ ਸੀ ਬਥੇਰਾ, ਤਿੰਨ ਜਣ ਵੀ ਲਾ ਲਏ ਸੀ।
ਤਰਿੰਜਣ ਲਾ ਲੈਂਦੇ ਸੀਗੇ।
ਹਾਂਜੀ।
ਹਾਂ, ਰਾਤ ਨੂੰ ਕਿ ਦਿਨ ਚ ਕਰਦੇ ਸੀ?
ਰਾਤ ਨੂੰ।
ਰਾਤ ਨੂੰ।
ਹਾਂ।
ਇਹ ਬੇਬੇ ਬਿਲਕੁਲ ਸਹੀ ਕਹਿੰਦੇ ਜੀ ਕਿ ਰਾਤ ਨੂੰ ਚਰਖਾ ਜ਼ਿਆਦਾ ਕੱਤਿਆ ਜਾਂਦਾ ਸੀ। ਬਹੁਤ ਵਧੀਆ। ਅੱਛਾ, ਰਾਤ ਦਾ ਟਾਈਮ, ਫਿਰ ਪੂਰੀ ਰਾਤ ਲਾਉਂਦੀਆਂ ਸੀਗੀਆਂ ਹੈ?
ਨਾ, ਪੂਰੀ ਰਾਤ ਹੀ ਲਾਉਣੀ ਭਾਈ, ਦਸ ਮਿੰਟ ਲਾਉਣੇ।
ਜਦ ਅੱਛਾ, ਦਸ ਕੁ ਮਿੰਟ ਏ?
ਨਾ, ਦਸ ਦਿਨ ਲਾਉਣੇ।
ਅੱਛਾ।
ਦਸ ਘੜੀਆਂ ਲਾ ਲੈਣੀ।
ਦਸ ਘੜੀਆਂ ਲਾ ਲੈਣੀਆਂ।
ਹਾਂਜੀ।
ਹਾਂ, ਦਸ ਘੜੀਆਂ ਲਾ ਲੈਣੀਆਂ, ਠੀਕ ਹੈ, ਦਸ ਘੜੀਆਂ। ਆ ਵੀ ਸਮਾਂ ਦੱਸਣ ਦਾ ਵਧੀਆ ਤਰੀਕਾ ਜੀ, ਦਸ ਘੜੀਆਂ ਲਾ ਲੈਣੀਆਂ।
ਹਾਂ। ਹਾਂ।
ਅੱਛਾ, ਫਿਰ ਅ, ਦਰੀਆਂ ਦੁਰੀਆਂ ਵੀ ਬੁਣਦੇ ਸੀਗੇ?
ਦਰੀਆਂ ਵੀ ਬੁਣ ਲੈਂਦੇ ਸੀ।
ਹਾਂ, ਅੱਛਾ, ਜ- ਦਾਜ 'ਚ ਵੀ ਦਿੰਦੇ ਸੀ ਦਰੀਆਂ?
ਹਾਂਜੀ।
ਹੂੰ।
ਦਾਜ ਵੀ ਦਿੱਤੀ ਕੁੜੀਆਂ ਨੇ ਦਰੀ।
ਕਿੱਦਾਂ ਬੁਣਦੇ ਦਰੀ, ਦੱਸਿਓ ਜਰਾ।
ਦਰੀ ਤਾਂ ਤਾਣਾ ਤਾਣ ਲੈਣਾ।
ਅੱਛਾ।
ਐ ਤਾਣ ਕੇ ਫੇਰ ਬੁਣ ਲੈਣੀ।
ਅੱਛਾ।
ਬਹੁਤ ਠੀਕ ਹੈ, ਬੁਣ ਲੈਣੀ।
ਤੇ ਉਹ ਰੰਗ ਰੁੰਗ ਜੇ ਕਿੱਦਾਂ ਕਰ ਕੱਢਦੇ ਸੀਗੇ ਉਹਨਾਂ ਦੇ?
ਰੰਗ ਚੁੱਲ੍ਹੇ ਪਰ ਕਾੜ ਲੈਣੀ।
ਅੱਛਾ।
ਸੂਤ ਪੇ ਲੈਣਾ ਫਿਰ।
ਅੱਛਾ, ਚੁੱਲ੍ਹੇ ਪਰ ਕਾੜ ਕੇ ਸੂਤ ਭੇ ਲੈਣਾ ਉਹ 'ਚ।
ਹਾਂ। ਹਾਂਜੀ।
ਹੂੰ।
ਫਿਰ ਜਦ ਐਨ ਕੱਢ ਜਾਣਾ ਤਾਂ ਤਾਰਨਾ ਫਿਰ।
ਅੱਛਾ।
ਆ ਫਿਰ ਤਾਰ ਕੇ ਤਾਂ ਭੇ ਲੈਣਾ, ਭੇ ਕੇ ਫਿਰ ਸੁੱਕਾ ਹੋ ਜਾਣਾ ਜਦ ਜੇ ਸੁੱਕ ਜਾਣਾ ਮਾੜਾ ਜਿਹਾ, ਫਿਰ ਕੱਢ ਲੈਣਾ।
ਹੂੰ। ਹੂੰ। ਹਾਂ। ਅੱਛਾ।
ਕੱਢ ਕੇ ਫਿਰ ਸੁਕਾ ਲੈਣਾ।
ਹੂੰ।
ਸੁਕਾ ਕੇ ਫਿਰ ਹੋ ਜਾਣਾ ਠੀਕ।
ਤਾਂ ਬਹੁਤ ਦਰੀਆਂ ਬੁਣੀਆਂ ਹੋਣੀਆਂ ਜਦ ਤਾਂ ਤੁਸੀਂ?
ਜਦ ਤਾਂ ਬਥੇਰੀ ਬੁਣੀ ਪਈ।
ਬੁਣ ਬੁਣ ਕੇ ਫਿਰ ਕਿੱਥੇ ਰੱਖਦੇ ਸੀ?
ਕੁੜੀਆਂ ਲੈ ਗਈ।
ਅੱਛਾ, ਕਿੰਨੀਆਂ ਕੁੜੀਆਂ ਤੁਹਾਡੀਆਂ?
ਹਾਂ। ਤਿੰਨ ਕੁੜੀਆਂ ਹੈ ਭਾਈ, ਚਾਰ ਚਾਰ ਨਣਦਾਂ ਹੈ।
ਨਾ। ਚਾਰ ਨਣਦਾਂ। ਹੁਣ ਤਿੰਨ ਕੁੜੀਆਂ ਦੇ ਨਾਂ ਦੱਸੋ ਪਹਿਲਾਂ।
ਹਾਂ।
ਇੱਕ ਤਾਂ ਸਵਿੱਤਰੀ।
ਹਾਂ।
ਹੂੰ, ਹੋਰ ਦੂਈ?
ਇੱਕ ਦੇਬੋ ਹੈ।
ਦੇਬੋਤੀ।
ਤੀਸਵਤੀ ਹੈ।
ਅੱਛਾ, ਹੁਣ ਚਾਰ ਤੁਹਾਡੀਆਂ ਨਣਦਾਂ, ਉਹਨਾਂ ਦੇ ਨਾਂ ਦੱਸੋ।
ਉਹ ਵੀ ਹੁਣ ਯਾਦ ਰਿਹਾ।
ਅ, ਕੋਈ ਗੱਲ ਨਹੀਂ, ਯਾਦ ਕਰੋ, ਆਪਾਂ ਨੂੰ ਕਿਹੜਾ ਕੋਈ ਕਾਹਲੀ ਹੈ। ਕਰੋ ਕਰੋ, ਇੱਕ ਅੱਧੀ ਦਾ ਤਾਂ ਯਾਦ ਕਰੋ। ਹਾਂ ਹਾਂ, ਆ ਦੇਖੋ, ਇੰਨੀ ਖੁਸ਼ੀ ਹੁੰਦੀ ਹੈ ਨਾ ਬੇਬੇ ਨੂੰ, ਕਿਆ ਕਹਿਣੇ ਜੀ। ਆਹ ਦੱਸ ਦਿਓ, ਦੱਸੋ ਦੱਸੋ, ਉਹਨਾਂ ਨੇ ਕਿਹੜਾ ਸਾਡਾ ਨਾਂ ਹੀ ਨਹੀਂ ਯਾਦ ਰ- ਬੇਬੇ ਨੂੰ।
ਨਾ, ਬੇਬੇ ਨੂੰ ਤਾਂ ਯਾਦ ਹੈ।
ਹਾਂ, ਦੱਸੋ। ਪਹਿਲੀ?
ਪਹਿਲੀ ਮਨਸੀ ਥੀ।
ਮਣਸੀ।
ਹਾਂ।
ਦੂਈ ਨਣਦ?
ਦੇਬੋ।
ਤੀ ਨਣਦ?
ਤੀ ਅਮਰੋ।
ਚੌਥੀ ਨਣਦ?
ਸੀਤੋ।
ਉਹ ਬਾਈ, ਕਮਾਲ ਕਰਤਾ। ਕੁੜੀਓ, ਤਾੜੀਆਂ ਮਾਰੋ ਜ਼ੋਰ ਦੀ ਬੇਬੇ ਲਈ। ਸਾਰੀਆਂ ਦੇ ਨਾਂ ਦੱਸਤੇ ਜੀ, ਸਾਰੀਆਂ ਨਣਦਾਂ ਦੇ ਨਾਂ ਦੱਸਤੇ, ਕੁੜੀਆਂ ਦੇ। ਆਹ ਕੌਣ ਹੈ?
ਇਹ ਮੇਰੀ ਹੈ ਕੁੜੀ।
ਨਾਂ ਦੱਸੋ।
ਸਵਿਤਰੀ।
ਇਹ ਹੈ ਸਵਿੱਤਰੀ। ਇਹ ਬੜੀ ਹੈ ਕਿ ਛੋਟੀ ਹੈ ਕਿ ਗਬਲੀ ਹੈ?
ਬੜੀ ਬੜੀ ਹੈ।
ਇਹ ਬੜੀ ਹੈ। ਅੱਛਾ, ਸਾਰੀਆਂ ਨਣਦਾਂ ਦੇ ਨਾਂ, ਸਤਿ ਸ਼੍ਰੀ ਅਕਾਲ ਜੀ, ਸਾਰੀਆਂ ਨਣਦਾਂ ਦੇ ਨਾਂ ਦੱਸਦੇ ਜੀ। ਆਹ ਤਾਂ ਤੁਹਾਨੂੰ ਤਾਂ ਸੋਝੀ ਪੂਰੀ ਹੈ। ਜਦ ਅਸੀਂ ਆਏ ਤਾਂ ਅਸੀਂ ਸੋਚਿਆ ਵੀ ਬੇਬੇ ਨਾਲ ਗੱਲ ਕਿੱਦਾਂ ਕਰਾਂਗੇ, ਇਹ ਤਾਂ ਬੇਬੇ ਤਾਂ ਕੈਂਪ ਹੈ ਹੀ ਪੂਰੀ ਹੈ। ਵਾਹ, ਕਮਾਲ ਦੀ ਗੱਲ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਨਣਦਾਂ ਦੇ ਸਾਰਿਆਂ ਦੇ ਨਾਂ ਦੱਸਦੇ ਹੈ, ਚਾਰ ਨਣਦਾਂ ਤਿੰਨ ਕੁੜੀਆਂ ਦੇ ਨਾਂ।
ਹਾਂ
ਅੱਛਾ, ਭਾਈਆਂ ਦੇ ਨਾਂ ਦੱਸੋ ਆਪਣਿਆਂ ਦੇ।
ਹਾਂ।
ਹਾਂਜੀ ਹਾਂਜੀ, ਦੱਸ ਦਿਓ।
ਰਣਜੀਤ ਹੈ ਇੱਕ ਦਾ।
ਹੈਂ?
ਬੜੇ ਕੇ ਨਾਂ ਰਣਜੀਤ।
ਬੜੇ ਦਾ ਨਾਮ ਰਣਜੀਤ।
ਹਾਂਜੀ।
ਹਾਂ, ਛੋਟੇ ਦਾ?
ਛੋਟੇ ਦਾ ਬਚਿੱਤਰ।
ਬਚਿੱਤਰ।
ਹਾਂਜੀ।
ਹੂੰ, ਦਾਦਾ ਦਾਦੀ ਦਾ ਨਹੀਂ ਪਤਾ ਹੈ ਨਾ, ਪਰ ਖਾਸ ਇਹ ਦੱਸਦੇ ਤੁਸੀਂ, ਪਿੰਡਾਂ ਦੇ ਨਾਂ ਵੀ ਦੱਸਤੇ ਹੈ ਜੀ, ਔਰ ਭੈਣਾਂ ਦੇ ਨਾਂ ਵੀ ਦੱਸਤੇ, ਔਰ ਦੂਆ ਤੁਸੀਂ ਆਪਣੇ ਨਣਦਾਂ ਦੇ ਨਾਂ ਵੀ ਦੱਸਤੇ, ਕੁੜੀਆਂ ਦੇ ਨਾਂ ਦੱਸਤੇ।
ਹਾਂਜੀ। ਹਾਂਜੀ।
ਨਬਜ਼ ਤੁਹਾਡੀ ਸਹੀ ਚੱਲਦੀ ਹੈ, ਭੁੱਖ ਤੁਹਾਨੂੰ ਠੀਕ ਲੱਗਦੀ ਹੈ, ਸੌਂਦੇ ਵੀ ਤੁਸੀਂ ਠੀਕ ਹੈ, ਤੁਸੀਂ ਤਾਂ ਕਾਇਮ ਹੈ। ਲਓ ਜੀ, ਕਰਿਓ ਕਮੈਂਟ ਜੀ, ਜਿਹਨੂੰ ਆਪਣੀ ਨਾਨੀ, ਦਾਦੀ, ਭੂਆ, ਮਾਂ, ਭੈਣ ਜਾਂ ਕੋਈ ਵੀ ਬਜ਼ੁਰਗ ਵੱਡਾ ਯਾਦ ਆਇਆ ਬੇਬੇ ਨੂੰ ਗੱਲਾਂ ਬਾਤਾਂ ਕਰਕੇ ਜੀ, ਤਾਂ ਜਰੂਰ ਕਮੈਂਟ ਸੈਕਸ਼ਨ 'ਚ ਉਹਨਾਂ ਦਾ ਨਾਂ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਵਧੀਆ ਲੱਗਿਆ ਜੀ, ਫੇਰ ਆਉਂਗੇ ਸੀ, ਭੰਗ ਵਾਲਾ ਸਾਗ ਖਾਣ ਆਉਂਗੇ।
ਅੱਛਾ। ਅੱਛਾ ਜੀ।
<laughs>